भवानीगढ़ में उस समय माहौल बेहद खौफनाक बन गया जब एक दिल को दहलाने वाली वारदात सामने आई एक लड़की ने अपनी मां का बेरहमी से कत्ल कर दिया यह इंसानियत को शर्मसार करने वाली घटना भवानीगढ़ में गौशाला चौक के पास एक घर से हुई जब एक लड़की आसपास के मोहल्ला निवासी को बुलाती है कि मेरी माँ बेड से नीचे गिर गई और उसकी मौत हो गई जब मोहल्ला निवासियों ने ऊपर जाकर जायजा लिया तो उसके सामने तस्वीर बिल्कुल साफ हो गई कि इस लड़की ने अपनी मां को कपड़े धोने वाली थापी से बेरहमी से मार दिया मोहल्ला निवासियों के मुताबिक यह लड़की पहले भी अपनी मां को बेरहमी से पीटती थी मोहल्ला निवासियों ने पुलिस को बुलाया और पुलिस मौके पर पहुंचकर इस मामले की गहराई से जांच कर रही थी मैं इतने सामने इतने एक बुजुर्ग औरत 10 ਤੋਂ 12 ਸਾਲ ਤੋਂ ਮਸਾਲਾ ਮਿਰਚਾ ਪਿਸ ਪਸਾਈ ਦਾ ਕੰਮ ਕਰਦੀ ਸੀ ਪਹਿਲਾਂ ਇਹਦੇ بیٹے ਦੀ ਸੁਸਾਈਡ ਕਰਨ ਡੈਥ ਹੋ ਗਈ ਸੀ ਮੂਹ ਆਪਣੇ ਤੇਕੇ ਵਾਪਸ ਚਲੀ ਗਈ ਸੀ ਇਹ ਕੁੜੀ ਪਹਿਲਾਂ 3-4 ਮਹੀਨੇ ਤੋਂ ਪਹਿਲਾਂ ਸਮਾਨੇ ਕਿਸੇ ਫੈਕਟਰੀ ਚ ਜੌਬ ਕਰਦੀ ਸੀ ਹੁਣ ਤਿੰਨ ਚਾਰ ਮਹੀਨੇ ਤੋਂ ਇਹ ਲਗਾਤਾਰ ਆਪਣੀ ਮਾਂ ਨੂੰ ਰੋਜ਼ ਕੁੱਟਣਾ ਰੋਜ਼ ਕਰਨਾ ਰੋਜ਼ ਇਹਨਾਂ ਦੇ ਕਲੇਸ਼ ਹੁੰਦਾ ਸੀ ਕੁੱਟਦੀ ਸੀ ਕਰਦੀ ਸੀ ਅੱਜ ਸਵੇਰੇ ਇਸ ਨੇ اپنی ماں ਸਾਡੇ ਦਸਣ ਤੋਂ ਪਹਿਲਾਂ ਸਾਡੇ ਕੋਲੇ ਇਹ ਕਰੀਬ 3:00 ਵਜੇ ਦੇ ਕਰੀਬ ਪੋਸਟ ਆਫਿਸ ਦੇ ਵਿੱਚ ਗਏ ਰਕੇਸ਼ ਉਹਨੇ ਉਹਨੂੰ ਕਿਹਾ ਵੀ ਮੇਰੀ ਮਦਰ ਬੈੱਡ ਤੋਂ ਗਿਰ ਗਈ ਜਦੋਂ ਆ ਕੇ ਉਹਦੀ ਸਿਚੁਏਸ਼ਨ ਦੇਖੀ ਉਹ ਹੂਨ ਨਾਲ ਲੱਤਪਾ ਥੋਈ ਹੋਈ ਸੀ ਹੂਨ ਨਾਲ ਲੱਤਪਾ ਦੇਖ ਕੇ ਅਸੀਂ ਨਾਲ ਦੀ ਨਾਲ ਪੁਲਿਸ ਨੂੰ ਇਨਫੋਰਮ ਕਰਿਆ ਪੁਲਿਸ ਨੇ ਆ ਕੇ ਆਪਣੀ ਇਨਕੁਆਰੀ ਕੀਤੀ ਪੁਲਿਸ ਨੇ ਜਦੋਂ ਇਨਕੁਆਰੀ ਕੀਤੀ ਤਾਂ ਪੁਲਿਸ ਨੇ ਦੇਖਿਆ ਤਾਂ ਉਹਦੇ ਬਹੁਤ ਬੁਰੀ ਤਰ੍ਹਾਂ ਸਾਰੇ ਸ਼ਰੀਰ ਤੇ ਸੱਟਾਂ ਲੱਗੀਆਂ ਸੀ ਮੂੰਹ ਤੇ ਫੇਰ ਪੁਲਿਸ ਨੂੰ ਖਾਤੀ ਵੀ ਬਰਾਮਦ ਹੋਊਗੀ ਜੋ ਖੂਨ ਨਾਲ ਲਤਬਾਸੀ ਜਿਸ ਨਾਲ ਉਹਨੇ ਉਹਦੇ ਤੇ ਹਮਲਾ ਕੀਤਾ ਤਾਂ ਮਾਰੀ ਇਹ ਤੁਸੀਂ ਦੇਖਿਆ ਹੀ ਆਪ ਦੇਖੋ ਜੀ ਇੱਥੇ ਰੋਜ਼ ਇੱਕ ਤਿੰਨ ਮਹੀਨੇ ਤੋਂ ਰੈਗੂਲਰ ਇਹਨੂੰ ਮਾਰਦੀ ਸੀ ਇੱਕ ਦੋ ਵਾਰੀ ਪੁਲਿਸ ਵੀ ਆਈ ਹੈ ਜੋ ਸਿਚੁਏਸ਼ਨ ਬੋਡੀ ਤੋਂ ਲੱਗਦੀ ਹੈ ਹੋਰ ਕਿਸੇ ਦੀ ਕੋਈ ਐਂਟਰੀ ਨਹੀਂ ਹੋਈ ਇਹਨੇ 3-4 ਘੰਟੇ ਬੇ ਕਰੀਬ ਕਿਸੇ ਨੂੰ ਦੱਸਿਆ ਵੀ ਮੇਰੀ ਮਾਂ ਗਿਰ ਗਈ ਜਾਂ ਹੋਰ ਕਰ ਗਈ ਇਹ ਮੈਂ ਕਹਿੰਦਾ ਨਾ ਬਾਰ ਕੋਈ ਹੈ ਕੋਈ ਆਵਾਜ਼ ਆਵਾਜ਼ ਹੈ ਜੀ ਇਹ ਨਹੀਂ ਪਤਾ ਜੀ ਸਵੇਰ 3-4 ਵਜੇ ਦੀ ਹੋਈ ਹੋਈ ਹੈ ਇਹ ਤਾਂ 2 ਵਜੇ ਤੋਂ ਬਾਅਦ ਅਪ੍ਰੋਕਸੀਮੇਟਲੀ ਗਈ ਹੈ ਉਹਦੇ ਕੋਲ ਕਿੰਨੇ ਕ ਸਮੇਂ ਤੁਰੇ ਰਹੇ ਸੀ ਇਹ ਹੋਗੀ ਜੀ 8-10 ਸਾਲ ਇਹ ਉਮਰ ਕਿੰਨੀ ਸੀ ਜੀ 35 ਤੋਂ 40 ਸਾਲ ਕੁੜੀ ਦੀ ਉਮਰ ਸੀ ਜੀ ਨੀਤੂ ਰਾਣੀ ਮਾਤਾ ਮਾਤਾ ਦੀ ਉਮਰ ਹੋਗੀ ਅਪ੍ਰੋਕਸੀਮੇਟਲੀ 70 ਸਾਲ ਨਾਮ ਕੀ ਮਾਤਾ ਦਾ ਮੂਰਤੀ ਰੇ ਜੀ ਰੋਣ ਲਾਣਾ ਮਿਰਚਾ ਪੀਣ ਦਾ ਕੰਮ ਕਰਦੀ ਸੀ ਮਿਰਚਾ ਕਿਸਨ ਦਾ ਮਦਰੇ ਕਰਦੀ ਸੀ ਕਾਫੀ ਦੇਰ ਤੋਂ ਹੁਣ ਜਦੋਂ ਦੀ ਇਹਨੇ 2 ਮਹੀਨੇ ਹੋ ਗਏ ਜੌਬ ਛੱਡੀ ਆ ਫੈਕਟਰੀ ਫੁੱਪੀ ਤੋਂ ਇੱਥੇ ਨਾਲ ਹੀ ਸਾਰਾ ਦਿਨ ਬੰਦੀ ਸੀ ਕਾਰਨ ਕੀ ਲੱਗਦਾ ਤੁਹਾਨੂੰ ਕਾਰਨ ਕੀ ਜੀ ਕੁਝ ਪਤਾ ਨਹੀਂ ਰੋਜ਼ ਦਾ ਕਲੇਸ਼ ਹੁੰਦਾ ਸੀ ਮਾਂ ਨੂੰ ਕਹਿੰਦੇ ਸੀ ਤੂੰ ਪੁਲਿਸ ਨੂੰ ਰਿਪੋਰਟ ਕਰ ਦੇ ਉਹ ਕਹਿੰਦੀ ਸੀ ਨਹੀਂ ਫੇਰ ਵੀ ਮਾਂ ਹੈ ਉਹ ਫੇਰ ਵੀ ਮੇਰੀ ਪੂਰੀ ਜੇਲ੍ਹ ਚਲੀ ਜਾਊ ਫੇਰ ਹੋਈ ਚੱਲੇ ਪੁੱਟ ਮਾਰ ਉਹਦੀ ਬਹੁਤ ਹੁੰਦੀ ਸੀ ਉਹਨੂੰ ਗੁਤਾਨ ਚੋ ਘਰੋਂ ਕੱਢ ਦਿੰਦੀ ਸੀ ਇੱਥੇ ਨਾਲ ਆਪਣੇ ਇੱਥੇ ਬਿਹਾਰੀ ਨੇ ਬਿਸਕੁਟ ਦੀ ਬੈਕਰੀ ਕਰਦੇ ਨੇ ਕਈ ਵਾਰੀ ਉਹਨਾਂ ਦੇ ਘਰੇ ਵੀ ਮਾਂਤਾ ਜਾ ਕੇ ਸੌਂਦੀ ਰਾਤ ਨੂੰ ਉਹਨੂੰ ਰਾਤ ਨੂੰ ਘਰੋਂ ਕੱਢ ਦਿੰਦੀ ਸਰ ਲੜਕੇ ਉਹਨਾਂ ਕੇ ਰੱਖਿਆ ਅਸੀਂ ਮੌਕੇ ਤੇ ਫੌਰਨ ਮੌਕੇ ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਫੋਨ ਕਰਨ ਤੋਂ ਬਾਅਦ 5-4 ਮਿੰਟ ਚ ਪਹੁੰਚ ਗਏ ਜੀ ਉਹਨਾਂ ਨੇ ਆਪਣੀ ਪੈਰਵਾਈ ਪੂਰੀ ਕਰੀ ਜੋਗੀ ਅੱਜ ਨਾਲ ਸਾਨੂੰ ਤਲਾਹ ਮਿਲੀ ਸੀ ਕਿ ਮੂਰਤੀ ਪਤਨੀ ਸੋਨ ਲਾਲ ਵਾਸੀ ਗਊਸ਼ਾਲਾ ਚੌਂਕ ਭਵਾਨੀਗੜ੍ਹ ਦੀ ਮੌਤ ਹੋ ਗਈ ਹੈ ਜਿਸ ਦੇ ਸਬੰਧ ਦੇ ਵਿੱਚ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਇਹਦੇ ਵਾਰਸਾਂ ਦੇ ਬਿਆਨ ਹਾਸਲ ਕਰਨ ਉਪਰੰਤ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਰਵਤ ਲਿਆਦੀ ਆ